ਕੱਲ ਤੋਂ ਪੰਜਾਬ ਭਰ ਦੇ ਵਿੱਚ ਮੀਂਹ ਪੈ ਰਹੇ ਨੇ। ਪਹਿਲਾਂ ਪਾਣੀ ਦਰਿਆਵਾਂ ਦੇ ਵਿੱਚ ਘਟ ਗਿਆ ਸੀ, ਪਰ ਜਦੋਂ ਦੇ ਮੀਂਹ ਪੈਣੇ ਸ਼ੁਰੂ ਹੋਏ ਨੇ, ਅੱਜ ਸਵੇਰ ਤੋਂ ਵੀ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਹੇ ਨੇ, ਜਿਸ ਤੋਂ ਬਾਅਦ ਬਿਆਸ ਦਰਿਆ ਇੱਕ ਵਾਰ ਫਿਰ ਤੋਂ ਭਰਨਾ ਸ਼ੁਰੂ ਹੋ ਗਿਆ ਆ। ਦੋ ਦੋ ਫੁੱਟ ਪਾਣੀ ਪਹਿਲਾਂ ਥੱਲੇ ਹੋ ਗਿਆ ਸੀ। ਬਹੁਤ ਸਾਰੇ ਪਿੰਡਾਂ ਨੂੰ ਇਹ ਇਸ ਵਕਤ ਚਿੰਤਾ ਇਹ ਸਤਾਈ ਹੋਈ ਹੈ ਕਿ ਜੇਕਰ ਬਿਆਸ ਦਾ ਬੰਨ੍ਹ ਆਲੀ ਕਲਾ ਵਾਲੇ ਪਾਸਿਓਂ ਟੁੱਟਦਾ ਤੇ ਪੱਚੀ ਤੀਹ ਪਿੰਡ ਨੇ ਜਿਹੜੇ ਬਹੁਤ ਜ਼ਿਆਦਾ ਨੁਕਸਾਨੇ ਜਾ ਸਕਦੇ ਨੇ। ਇਹ ਸੇਵਾ ਆਪਣੇ ਪੱਧਰ ਦੇ ਉੱਪਰ ਪਿੰਡ ਵਾਲੇ ਕਰ ਰਹੇ ਨੇ, ਪਿਛਲੇ ਮਹੀਨੇ ਤੋਂ ਹੀ ਕਰ ਰਹੇ ਨੇ, ਪਰ ਜਿਉਂ-ਜਿਉਂ ਪਾਣੀ ਵੱਧਦਾ ਜਾ ਰਿਹਾ, ਇਹਨਾਂ ਦੀ ਚਿੰਤਾ ਵੀ ਨਾਲ ਦੀ ਨਾਲ ਵੱਧ ਰਹੀ ਹੈ। ਜਿਸ ਤਰ੍ਹਾਂ ਇੱਕ ਇਹਨਾਂ ਦੇਖੋ ਵੀ ਆਪਣੇ ਪੱਧਰ ਦੇ ਉੱਪਰ ਹੀ ਇਹਨਾਂ ਨੇ ਗੱਟੇ ਭਰੇ ਨੇ, ਕਰੇਟ ਤਿਆਰ ਕੀਤੇ ਨੇ। ਇਹ ਕਰੇਟ ਦੇ ਵਿੱਚ ਸਾਰੇ ਬੋਰੀਆਂ ਭਰ ਕੇ ਇਹ ਕੰਢਿਆਂ ਕੰਢਿਆਂ ਤੇ ਲਾ ਰਹੇ ਨੇ, ਜਿੱਥੋਂ ਜਿੱਥੋਂ ਇਹਨਾਂ ਨੂੰ ਲੱਗਦਾ ਕਿ ਸਾਡਾ ਇੱਥੋਂ ਨੁਕਸਾਨ ਹੋ ਸਕਦਾ ਆ। ਕੱਲ੍ਹ ਵੀ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਸੀਗਾ ਤੇ ਅੱਜ ਜਿਵੇਂ ਸਵੇਰ ਤੋਂ ਮੀਂਹ ਪੈ ਰਹੇ ਨੇ, ਹਿਮਾਚਲ ਦੇ ਵਿੱਚ ਵੀ ਮੀਂਹ ਪੈ ਰਹੇ ਨੇ ਤੇ ਪਾਣੀ ਲਗਾਤਾਰ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਤੇ ਤੇਜ਼ ਵੀ ਬਹੁਤ ਤਰੀਕੇ ਨਾਲ ਪਾਣੀ ਆ ਰਿਹਾ ਤੇ ਇਸ ਤਰੀਕੇ ਦੇ ਨਾਲ ਬੰਨਾਂ ਨੂੰ ਬੰਨਿਆ ਜਾ ਰਿਹਾ ਹੈ। ਪਿੰਡ ਵਾਸੀ ਸਾਡੇ ਨਾਲ ਨੇ, ਸਰਦਾਰ ਰਿਸ਼ਪਾਲ ਸਿੰਘ ਨੇ, ਸਰਪੰਚ ਵੀ ਨੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ, ਤੇ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਪਾਣੀ ਹੁਣ ਕਿੰਨਾ ਕੁ ਵੱਧ ਰਿਹਾ ਜਾਂ ਪਿੱਛੋਂ ਕਿੰਨਾ ਕੁ ਛੱਡਿਆ, ਅੱਗੇ ਕਿੰਨਾ ਕੁ ਛੱਡਿਆ ਜਾ ਰਿਹਾ ਹੈ ਤੇ ਇਹ ਸੇਵਾ ਦੇ ਕਾਰਜ ਕਿੰਨੇ ਕੁ ਚਿਰ ਤੋਂ ਚੱਲ ਰਹੇ ਨੇ। ਸਰਦਾਰ ਰਿਸ਼ਪਾਲ ਸਿੰਘ ਜੀ, ਪਾਣੀ ਕੱਲ ਪਰਸੋਂ ਨਾਲੋਂ ਵਧਿਆ ਘਟਿਆ ਕਿੰਨਾ, ਕੀ ਸਿਚੁਏਸ਼ਨ ਕੀ ਹੈ ਅਸਲ ਦੇ ਵਿੱਚ?
ਪਹਿਲਾਂ ਤਾਂ ਇੱਥੇ ਇੱਕ ਲੱਖ ਪੱਚੀ ਹਜ਼ਾਰ ਪਾਣੀ ਪਹੁੰਚਿਆ ਸੀ ਤੇ ਉਹ ਤੋਂ ਥੋੜਾ ਜਿਹਾ ਪਾਣੀ ਦੋ ਦਿਨ ਹੋ ਗਏ ਡਾਊਨ ਆਇਆ ਸੀ, ਪਰ ਅੱਜ ਜੋ ਫਿਰ ਪਾਣੀ ਆ ਉਹ ਉਸੇ ਸਥਿਤੀ ਤੇ ਆ ਰਿਹਾ ਵਾ। ਇੱਕ ਲੱਖ ਪੱਚੀ ਤੋਂ ਹੁਣ ਤੇ ਵੈਸੇ ਸਾਨੂੰ ਜਿਹੜੀ ਪਿੱਛੋਂ ਖਬਰ ਆਈ ਆ ਨਾ, ਇੱਕ ਲੱਖ ਸਤਾਈ ਹਜ਼ਾਰ ਪਾਣੀ ਜਿਹੜਾ ਵਾ ਸਾਡੇ ਅੱਜ ਇੱਥੇ ਪਹੁੰਚ ਰਿਹਾ ਵਾ। ਤੇ ਸਾਡੀ ਜਿਹੜੀ ਪਿੰਡਾਂ ਦੀਆਂ ਸੰਗਤਾਂ, ਜਿੰਨੇ ਵੀ ਤੀਹ ਪੈਂਤੀ ਪਿੰਡ ਆ, ਸਾਰੀਆਂ ਸੰਗਤਾਂ ਰਲ ਕੇ ਅਸੀਂ ਇਹਦਾ ਕੋਈ ਖੋਰੇ ਲੱਗੇ ਆ ਤੇ ਕੁਛ ਜਿੱਦਾਂ ਮਿੱਟੀ ਪਾ ਰਹੇ ਆ, ਨਾਲ ਸਾਡੇ ਸੰਯੋਗ ਦੇ ਰਹੇ ਆ ਸੰਤ ਮਹਾਂਪੁਰਸ਼, ਸੰਤ ਮਹਾਂਪੁਰਸ਼ ਬਾਬਾ ਘੋਲਾ ਸਿੰਘ ਜੀ, ਬਾਬਾ ਗਿਆਨ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਉਹ ਤੋਂ ਬਾਅਦ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਤੇ ਨਾਲ ਸ਼੍ਰੋਮਣੀ ਕਮੇਟੀ ਤੇ ਮਤਲਬ ਹੋਰ ਵੀ ਸੰਤ ਮਹਾਂਪੁਰਸ਼, ਜਿੱਦਾਂ ਬਾ ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਆ, ਉਹਨਾਂ ਦੀਆਂ ਸੰਗਤਾਂ ਨਾਲ ਸਾਡੇ ਲੱਗੀਆਂ ਵਾ। ਤੇ ਬਾਕੀ ਅਸੀਂ ਪਿੰਡਾਂ ਦੀਆਂ ਸੰਗਤਾਂ ਜਿੰਨੇ ਵੀ ਸਾਡੇ ਤੀਹ ਪੈਂਤੀ ਪਿੰਡ ਪੈਂਦੇ ਆ ਨਾ, ਉਹ ਸਾਰੀਆਂ ਸੰਗਤਾਂ ਅਸੀਂ ਤੀਹ ਜੁਲਾਈ ਤੋਂ ਲੈ ਕੇ ਲਗਾਤਾਰ ਦਿਨ ਰਾਤ ਇੱਕ ਕਰਕੇ ਤੇ ਅਸੀਂ ਇਹ ਮਤਲਬ ਛੋਟੀ ਜਿਹੀ ਉਪਰਾਲੇ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਹੜ੍ਹ ਆਉਣ ਤੋਂ ਹੀ ਬਚਾ ਲਿਆ, ਕਿਉਂਕਿ ਬਾਕੀ ਖਬਰਾਂ ਤੁਸੀਂ ਵੇਖਦੇ ਹੀ ਆ ਪਿੱਛੇ ਜਿੱਦਾਂ ਬਾਊਪੁਰ ਹੋ ਗਿਆ, ਮੁੰਡਾ ਪਿੰਡ ਹੋ ਗਿਆ, ਬਾਕੀ ਪਿੰਡਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਗਏ ਆ। ਸਾਡੇ ਇੱਥੇ ਸੰਗਤਾਂ ਨੇ ਬਹੁਤ ਮਿਹਨਤ ਕੀਤੀ ਆ, ਉਹਦੇ ਨਾਲ ਹੀ ਇਹ ਮਿੱਟੀ ਪਾਉਣ ਦੇ ਨਾਲ ਅਸੀਂ ਜਿਹੜਾ ਤੀਹ ਪੈਂਤੀ ਹਜ਼ਾਰ ਏਕੜ ਕਹਿ ਲਓ, ਤੀਹ ਪੈਂਤੀ ਪਿੰਡਾਂ ਦੀ ਜ਼ਮੀਨ ਦਾ ਜਿਹੜਾ ਵਾ ਫਸਲਾਂ ਦਾ ਬਚਾਅ ਹੋ ਗਿਆ ਵਾ, ਜ਼ਮੀਨ ਦਾ ਵੀ ਨਾਲ। ਇਹਦੇ ਨਾਲ ਜੇ ਕੋਈ ਵੀ ਅਣਸੁਖਾਵੀਂ ਘਟਨਾ ਵਰਤਦੀ ਆ ਤਾਂ ਉਹਦੇ ਨਾਲ ਇਹ ਜ਼ਮੀਨਾਂ ਵੀ ਖਰਾਬ ਹੋ ਜਾਂਦੀਆਂ। ਦੋ ਹਜ਼ਾਰ ਤੇਈ ਦੇ ਵਿੱਚ ਜ਼ਮੀਨਾਂ ਜਿਹੜੀਆਂ ਖਰਾਬ ਹੋਈਆਂ, ਹਜੇ ਤੱਕ ਲੋਕਾਂ ਦੀਆਂ ਸਹੀ ਨਹੀਂ ਹੋਈਆਂ।
ਇਧਰਲੇ ਪਾਸੇ ਮੈਨੂੰ ਲੱਗਦਾ ਵੀ ਤਰਨਤਾਰਨ ਜ਼ਿਲ੍ਹਾ ਪੈ ਜਾਂਦਾ ਜੀ, ਉਧਰਲੇ ਜ਼ਿਲ੍ਹੇ ਨੂੰ ਵੀ ਇਫੈਕਟ ਕਰਨਾ ਸੀ ਜੇ ਬੰਨ ਤੁਸੀਂ ਨਾ ਬੰਨ੍ਹਦੇ।
ਹਾਂਜੀ, ਇਹ ਕੁਛ ਜ਼ਮੀਨ ਤਰਨਤਾਰਨ ਜ਼ਿਲ੍ਹੇ ਦੀ ਪੈਂਦੀ ਆ ਤੇ ਕੁਛ ਕਪੂਰਥਲੇ ਜ਼ਿਲ੍ਹੇ ਦੀ ਪੈਂਦੀ ਆ। ਹਾਂਜੀ, ਤੇ ਇਹ ਦੋ ਦੋਵਾਂ ਜ਼ਿਲ੍ਹਿਆਂ ਦੀਆਂ ਜ਼ਮੀਨਾਂ ਜਿਹੜੀਆਂ ਪ੍ਰਭਾਵਿਤ ਹੁੰਦੀਆਂ ਤੇ ਨਾਲ ਫਸਲਾਂ ਜੀ।
ਹਾਂਜੀ,
ਤੇ ਲਗਭਗ ਕਿੰਨੀ ਕੁ ਜ਼ਮੀਨ ਹੋਊਗੀ ਇੱਧਰਲੇ ਪਾਸੇ?
ਇਹ ਤੀਹ ਪੈਂਤੀ ਹਜ਼ਾਰ ਏਕੜ ਜ਼ਮੀਨ ਜਿਹੜੀ ਟੋਟਲ ਆ ਰਕਬਾ ਜਿਹੜਾ ਵਾ, ਇਹ ਹੜ੍ਹ ਦੇ ਨਾਲ, ਇਸ ਬੰਨ੍ਹ ਦੇ ਨਾਲ ਜਿਹੜਾ ਪ੍ਰਭਾਵਿਤ ਹੁੰਦਾ ਜੀ। ਤੇ
ਤੇ ਇਹ ਫਿਰ ਇਹ ਤਕਨੀਕ ਦੇ ਨਾਲ ਤੁਸੀਂ ਕਰ ਰਹੇ ਹੋ ਜੀ, ਇਹ ਤਕਨੀਕ ਕੀ ਹੈ? ਤੁਸੀਂ ਇਹਦੇ ਨਾਲ ਬੰਨ ਵੱਜ ਜਾਂਦੇ ਨੇ, ਜ਼ਿਆਦਾ ਸਟਰੋਂਗ ਹੁੰਦੇ ਜੀ?
ਇਹ ਇਹ ਜਿਹੜਾ ਅਸੀਂ ਬੰਨ੍ਹ ਲਾਇਆ ਨਾ, ਇਹਦੇ ਨਾਲ ਜਦੋਂ ਦਰਿਆ ਦੀ ਢਾਹ ਲੱਗਦੀ ਆ, ਖੋਰਾ ਲੱਗਦਾ ਵਾ, ਤੇ ਇਹ ਅਸੀਂ ਇਸ ਤਕਨੀਕ ਦੇ ਨਾਲ ਬੋਰੇ ਭਰ ਕੇ ਕਰੇਟ ਦੇ ਵਿੱਚ ਤੇ ਨਾਲ ਸੁੱਟਦੇ ਆ, ਤੇ ਉਹਦੇ ਨਾਲ ਉਹ ਮਤਲਬ ਆਪਣੇ ਬੋਰੇ ਇੱਕ ਤਹਿ ਬਣਾ ਲੈਂਦੇ ਆ ਤੇ ਬੰਨ੍ਹ ਨੂੰ ਖੋਰਾ ਲੱਗਣੋਂ ਹਟ ਜਾਂਦਾ ਵਾ। ਨਹੀਂ ਤੇ ਦਰਿਆ ਜਿਹੜਾ ਵਾ ਜਦੋਂ ਖੋਰਾ ਲੱਗ ਜਾਂਦਾ ਨਾ, ਉਹ ਕੁਛ ਚੰਦ ਮਿੰਟਾਂ ਦੇ ਵਿੱਚ ਹੀ ਉਹਨੂੰ ਜ਼ਮੀਨ ਨੂੰ ਖੋਰ ਕੇ ਤੇ ਜਿਹੜਾ ਰਸਤਾ ਵਾ ਉਹਦਾ ਨਵਾਂ ਰਸਤਾ ਬਣਾ ਲੈਂਦਾ ਵਾ ਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਜਾਂਦਾ ਵਾ। ਉਹਦੇ ਉਹਦਾ ਕਰਕੇ ਅਸੀਂ ਇਹ ਬਹੁਤ ਡੂੰਘਾ ਜੀ, ਥੱਲੇ ਬੋਰੇ ਜਿਹੜੇ ਆ ਥੱਲੇ ਲੱਗ ਕੇ ਪੂਰਾ ਢਾਹ ਦੇ ਥੱਲੇ ਜਾ ਕੇ ਤੇ ਉੱਪਰ ਆਉਂਦੇ ਆ ਤੇ ਫਿਰ ਸਾਡਾ ਬਚਾਅ ਹੁੰਦਾ ਜੀ।
ਦੇਖੋ ਇੱਥੋਂ ਤਾਂ ਡੂੰਘਾ ਹੀ ਬਹੁਤ ਹੈ ਜੀ ਇੱਥੋਂ ਦਾ,
ਹਾਂਜੀ
ਇਹਦਾ ਪਤਾ ਹੀ ਨਹੀਂ ਲੱਗਿਆ ਜੀ ਕਰੇਟ ਕਿੱਥੇ ਗਿਆ ਇਹਦਾ।
ਹਾਂਜੀ, ਪਤਾ ਨਹੀਂ ਲੱਗਦਾ ਜੀ, ਇਹ ਤੇ ਬਹੁਤ ਬਹੁਤ ਸੁੱਟਣੇ ਪੈਂਦੇ ਆ, ਪਹਿਲਾਂ ਸੁੱਟੀ ਜਾਈਦੇ ਆ, ਫਿਰ ਜਾ ਕੇ ਜਿੱਦਾਂ ਵੇਖ ਸਕਦੇ ਉੱਪਰ ਆਇਆ, ਇੱਦਾਂ ਫਿਰ ਜਾ ਕੇ ਉੱਪਰ ਆਉਂਦੇ ਆ।
ਹਾਂ, ਤੇ ਇਹ ਇਹ ਫਿਰ ਇੱਥੋਂ ਮਾਰ ਕਰਦਾ ਤੁਹਾਨੂੰ, ਇੱਥੋਂ ਲੱਗਦਾ ਵੀ ਖਤਰਾ ਵੀ ਇੱਥੇ ਕੱਚਾ ਵੀ ਇੱਥੋਂ ਟੁੱਟ ਸਕਦਾ।
ਹਾਂਜੀ ਹਾਂਜੀ, ਬਸ ਸਾਨੂੰ ਇਹ ਲੱਗਾ ਸੀ ਕਿ ਇੱਥੋਂ ਨਾ ਜੇ ਮਤਲਬ ਇੱਕ ਦਿਨ, ਦੋ ਦਿਨ ਹੋ ਗਏ, ਤਿੰਨ ਦਿਨ ਲੱਗਿਆ ਨੂੰ ਇੱਥੇ, ਇੱਥੋਂ ਇਹ ਦੋ ਤਿੰਨ ਦਿਨ ਪਹਿਲਾਂ ਇੱਥੇ ਖੋਰਾ ਪਿਆ ਸੀ ਤੇ ਫਿਰ ਸਾਰੀ ਸੰਗਤ ਅਸੀਂ ਲਿਆ ਕੇ ਇੱਥੇ ਲਾਤੀ ਆ। ਜੇ ਇੱਥੋਂ ਖੋਰਾ ਪੈ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਫਸਲਾਂ ਦਾ ਜੀ। ਤੇ ਇਹਦੇ ਵਿੱਚ ਮਤਲਬ ਥੋੜਾ ਬਹੁਤਾ ਜਿੱਦਾਂ ਡਰੇਨ ਵਿਭਾਗ ਵਾਲੇ ਸਾਡੇ ਕੋਲ ਐਸ ਡੀ ਓ ਜਾਂ ਜੈਕਸੀਨ ਆਏ ਸੀ, ਥੋੜੇ ਬਹੁਤੇ ਗੱਟੇ ਉਹਨਾਂ ਵੱਲੋਂ ਜਾਂ ਤਾਰ ਦਿੱਤੀ ਗਈ ਆ। ਬਾਕੀ ਸਾਰੀ ਜਿਹੜੀ ਆ ਉਹ ਅਸੀਂ ਸਾਨੂੰ ਐਨ ਆਰ ਆਈ ਵੀਰ ਜਾਂ ਸਾਡੇ ਰਣਜੋਤ ਵੀਰ ਦਾ ਇੱਕ ਚੈਨਲ ਸੀ ਸੰਧੂ ਸੰਧੂ ਫਾਰਮ ਵਾਲੀ ਕਲਾਂ, ਉਹਨੇ ਵੀਰ ਨੇ ਵੀਡੀਓ ਪਾਈ ਸੀ ਤੇ ਉਹਦੇ ਸੰਯੋਗ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਜਿਹੜੀ ਹੈਲਪ ਮਿਲੀ ਆ। ਹਾਂਜੀ, ਤੇ ਸੰਗਤ ਨੇ, ਐਨ ਆਰ ਆਈਆਂ ਨੇ ਜਾਂ ਵੀਰਾਂ ਨੇ, ਉਹਨਾਂ ਨੇ ਸਾਨੂੰ ਜਿਹੜੇ ਆ ਉਹ ਪੈਸੇ ਭੇਜੇ ਆ ਤੇ ਅਸੀਂ ਉਹ ਖਰਚ ਕਰਨ ਦਾ ਆ ਜੀ।
ਹੂੰ, ਠੀਕ ਹੈ। ਅੱਗੇ ਵੀ ਦਿਖਾਉਂਦੇ ਆ, ਦੇਖੋ ਬਜ਼ੁਰਗ ਵੀ ਲੱਗੇ ਪਏ ਆ। ਤੇ ਇਸ ਤਰੀਕੇ ਨਾਲ ਇਹ ਕਰੇਟ ਪਹਿਲਾਂ ਜਾਲੀ ਦੇ ਨਾਲ ਤਿਆਰ ਕੀਤਾ ਜਾਂਦਾ ਤੇ ਇਹਦੇ ਵਿੱਚ ਬੋਰੇ ਪਾਏ ਜਾਂਦੇ ਆ। ਸਰਦਾਰ ਸਾਹਿਬ, ਇਹ ਤਾਂ ਤੁਸੀਂ ਹੁਣੇ ਕਰੇਟ ਸੁੱਟਿਆ, ਇਹਦਾ ਤਾਂ ਪਤਾ ਹੀ ਨਹੀਂ ਲੱਗਿਆ ਵੀ ਇੰਨਾ ਡੂੰਘਾ ਕਰੇਟ ਹੈ।
ਇਹ ਇਹ ਸਰ ਜੀ ਜਿੱਥੇ ਇਹ ਢਾਹ ਹੁੰਦੀ ਹੈ ਨਾ, ਇਹ ਕੁਦਰਤ ਸਿਸਟਮ ਆ, ਢਾਹ ਘੱਟੋ ਘੱਟ ਵੀਹ ਵੀਹ ਤੀਹ ਤੀਹ ਫੁੱਟ ਡੂੰਘੀ ਹੋ ਜਾਂਦੀ।
ਅੱਛਾ ਜੀ,
ਇਹਨੂੰ ਅਸੀਂ ਪੰਜਾਬੀ ਜ਼ਿਆਦਾ ਦਰਿਆ ਦੇ ਕੰਢੇ ਵਾਲੇ ਢਾਹ ਬੋਲਦੇ ਆ, ਢਾਉਣਾ ਕਿਸੇ ਚੀਜ਼ ਨੂੰ ਹੈ। ਇਹ ਜਦੋਂ ਜੇ ਮੰਨ ਲਓ ਆਹ ਬੰਨ ਤੇ ਮਿੱਟੀ ਪੈਣੀ ਆ, ਇਹ ਤੇ ਮੰਨ ਲਓ ਅਸੀਂ ਦੋ ਲੱਖ ਦਾ ਮਿੱਟੀ ਪਾ ਲਈਏ ਨਾ ਤਾਂ ਬੰਨ ਉੱਚਾ ਹੋ ਜਾਣਾ। ਇੱਥੇ ਹੋ ਸਕਦਾ ਸਾਡਾ ਵੀਹ ਲੱਖ ਦਾ ਪ- ਮਿੱਟੀ ਪੈ ਜੇ ਉਹ ਖੁਰਕ।
ਹਾਂ
ਤਾਂ ਹੁਣ ਆਹ ਕਰੇਟ ਦਾ ਮਕਸਦ ਹੀ ਇਹ ਆ, ਕਰੇਟ ਬੰਨ ਕੇ ਤੇ ਬੋਰੇ ਬੰਨ ਕੇ ਇਹਨਾਂ ਫਿਰ ਰੋੜਨਾ ਨਹੀਂ।
ਹਾਂ ਵੀ ਇਹ
ਹੁਣ ਜਿਹੜਾ ਸਾਨੂੰ ਜਾਪਦਾ ਨਾ ਬੰਨ ਜਾਇਆ ਜਾਣ ਡਿਆ, ਜਾਇਆ ਨਹੀਂ ਜਾਣ ਡਿਆ, ਇਹਨੇ ਗਾਂਹ ਡਿੱਗੀ ਗਿਆ ਡਿੱਗੀ ਗਿਆ, ਇਹਨੇ ਭਾਵੇਂ ਵੀਹ ਕਰੇਟ ਭਾਵੇਂ ਤੀਹ ਕਰੇਟ ਇਹਨੇ ਉੱਪਰ ਆਉਣਾ ਹੀ ਆਉਣਾ। ਮਤਲਬ ਫਿਰ ਜਦੋਂ ਇਹ ਤੇ ਬੰਨ ਗਈ, ਆਹ ਵਿਆਹ ਕਰੇਟ ਇਦਾਂ ਥੱਲੇ ਉੱਤੇ ਆਇਆ, ਇਹ ਵੀ ਥੱਲੇ ਜਾਂਦਾ ਸੀਗਾ, ਇਹ ਉਥੋਂ ਇਹਦੇ ਪੈਰ ਵੱਜ ਗਏ ਹੈ।
ਅੱਛਾ, ਪਹਿਲਾਂ ਇਹ ਵੀ ਥੱਲੇ ਜਾਂਦਾ।
ਜੋ ਇਹਨਾਂ ਪੈਰ ਵੱਜ ਗਏ, ਉਹ ਜਿੱਥੇ ਪਾਣੀ ਲੜਕਦਾ ਨਾ, ਉਹ ਪੱਥਰ ਦਾ ਕਰੇਟ ਲੱਗਾ ਵਾ ਉੱਥੇ, ਉਹ ਜ਼ਿਆਦਾ ਪਾਣੀ ਡਿੱਗਦਾ ਹੀ ਕਰੇਟ ਤੋਂ ਆ। ਪੱਥਰ ਇੱਕ ਕੁ- ਵੈਸੇ ਵੀ ਸਿਸਟਮ ਆ ਦਰਿਆ ਦਾ, ਜਿੱਥੋਂ ਇਹਨੂੰ ਸਟੱਡ ਕਹਿੰਦੇ ਆ, ਜਦੋਂ ਸਟੱਡ ਲੱਗਦਾ ਨਾ ਤਾਂ ਪਾਣੀ ਸੁੱਟਦਾ ਤੇ ਇੱਕ ਘੁੰਮਣ ਘੇਰੀ ਪੈਂਦੀ, ਬਲਾਵਾ ਪੈਂਦਾ ਵਾ। ਹੁਣ ਉਹਨੂੰ ਰੋਕਣ ਵਾਸਤੇ ਇਹ ਮਤਲਬ ਜੇ ਤੋਂ ਇਹ ਬਾਹਰ ਆ ਗਿਆ ਫਿਰ ਕੁਛ ਰਾਹਤ ਮਿਲ ਜਾਣੀ ਸਾਨੂੰ। ਹਾਂਜੀ, ਫਿਰ ਬਾਕੀ ਤੇ ਚਲੋ ਕਿ ਤਾਂ
ਤੇ ਇਹ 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 ਫਿਰ ਇਹ ਆਮ ਦਿਨਾਂ ਦੇ ਵਿੱਚ ਵੀ ਇੰਨਾ ਪਾਣੀ ਰਹਿੰਦਾ ਵਾ ਕਿ ਜਾਂ ਕਿੰਨਾ ਕੁ ਹੁੰਦਾ ਉਦੋਂ ਪਾਣੀ?
ਨਹੀਂ ਨਹੀਂ ਜੀ, ਨਹੀਂ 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 ਮੰਨ ਲਓ ਅੱਜ ਦੀ ਡੇਟ ਦੇ ਵਿੱਚ ਦਸੂਆ ਜਾਂ ਢਿਲਵਾਂ, ਅੱਜ ਸਾਡੇ ਕੋਲ ਰਿਪੋਰਟ ਵਾ, ਦਸੂਆ ਜਾਂ ਢਿਲਵਾਂ, ਦਸੂਏ ਇੱਕ ਲੱਖ ਛੇ ਹਜ਼ਾਰ ਕਿਊਸਕ, ਢਿਲਵਾਂ ਇੱਕ ਲੱਖ ਮੇਰਾ ਖਿਆਲ ਘੱਟੋ ਘੱਟ ਪੱਚੀ ਇੱਕ ਲੱਖ ਪੱਚੀ ਹਜ਼ਾਰ ਕਿਊਸਕ ਆ ਜਿਹੜਾ ਪਾਣੀ ਹੁਣ ਵਗਣ ਡਿਆ ਵਾ।
ਅੱਛਾ ਜੀ,
ਆਮ ਸਿਆਲ ਦੇ ਵਿੱਚ ਜਨਵਰੀ ਫਰਵਰੀ ਇਹ ਬਾਰਾਂ ਹਜ਼ਾਰ ਕਿਊਸਕ ਹੁੰਦਾ। ਜਿਹੜਾ ਬਾਰਾਂ ਤੇਰਾਂ ਹਜ਼ਾਰ ਕਿਊਸਕ ਉਹ ਤਾਂ ਨਹਿਰਾਂ ਨੂੰ ਜਾਣਾ ਹੀ ਜਾਣਾ ਨਾ, ਉਦੋਂ ਤਾਂ ਬਿਲਕੁਲ ਡਾਊਨ ਹੁੰਦਾ ਹੈ।
ਤੇ ਕੋਈ ਰਿਪੋਰਟ ਆਈ ਹੈ ਪਿੱਛੋਂ, ਦੱਸਿਆ ਉਹਨਾਂ ਨੇ ਵੀ ਕਿੰਨਾ ਕੁ ਪਾਣੀ ਛੱਡਿਆ ਜਾਂ ਹਰੀਕੇ ਤੋਂ ਕਿੰਨਾ ਕੁ ਛੱਡਿਆ ਜਾ ਰਿਹਾ?
ਹਾਂ ਹਾਂਜੀ, ਅੱਜ ਦੀ ਰਿਪੋਰਟ ਇਹ ਆ ਵੀ ਤੁਹਾਨੂੰ ਦੱਸਦਾ ਵੀ ਪਿੱਛੋਂ ਜੋ ਡੈਮ ਦੇ ਵਿੱਚੋਂ ਛੱਡਿਆ, ਡੈਮ ਤੋਂ ਛੱਡਿਆ ਉਹਨਾਂ ਸੱਠ ਹਜ਼ਾਰ ਕਿਊਸਕ, ਸੱਠ ਉਹ ਤੋਂ ਛੱਡਿਆ ਚੱਕੀ ਦਰਿਆ ਤੋਂ ਡੈਮ ਤੋਂ ਥੱਲੇ ਥੱਲੇ ਪਿਆ ਚੌਵੀ ਹਜ਼ਾਰ ਉਹ ਪਿਆ। ਇਹਨਾਂ ਕਰਕੇ ਕੋਈ ਮੀਂਹਾਂ ਦਾ ਬਾਰਿਸ਼ ਦਾ ਹੋ ਕੇ ਢਿਲਵਾਂ ਜਿਹੜਾ ਆਮ ਥੱਲੇ ਆਣ ਕੇ ਢਿਲਵਾਂ ਹੀ ਆ ਬੜਾ ਜਿੱਥੇ ਮਿੰਤੀ ਹੈ, ਉੱਪਰ ਦਸੂਆ ਵਾ ਥੱਲੇ ਢਿਲਵਾਂ ਵਾ। ਢਿਲਵਾਂ ਜਿਹੜਾ ਉਹ ਮਤਲਬ ਸਾਡੂ ਰਿਪੋਰਟ ਜਿਹੜੀ ਆਉਂਦੀ ਆ, ਢਿਲਵਾਂ ਇਸ ਟਾਈਮ ਪੱਚੀ ਤੋਂ ਉੱਪਰ ਹੋਊਗਾ, ਪੱਚੀ ਪੱਚੀ ਅਠਾਈ ਉੱਥੇ ਵੀ ਪੱਚੀ ਅਠਾਈ ਵਾਲਾ ਉਹ ਤਾਂ ਹੁਣ ਗਾੜੀ ਹੈਡ ਇਸ ਟਾਈਮ ਠੀਕ ਆ। ਚਲੋ ਅਸੀਂ ਤਾਂ ਕਹੀ ਜਾਂਦੇ ਹਾਂ ਵੀ ਹੋਰ ਛੱਡੋ ਹੋਰ ਛੱਡੋ, ਪਰ ਲਗਭਗ ਆ ਪਾਣੀ ਤੇਜ਼ ਆ, ਨਿਕਾਸੀ ਹੈਗੀ ਆ। ਜੇ ਤੇ ਹੈਡ ਵਾਲੇ ਨਿਕਾਸੀ ਕਰੀ ਜਾਣ ਫਿਰ ਤੇ ਘੰਟੇ ਦੋ ਚਾਰ ਦਸ ਨਿਕਲਦੇ ਆ, ਤੇ ਜੇ ਹੈਡ ਬੰਦ ਕਰਦੇ ਫਿਰ ਤੇ ਦੋ ਘੰਟੇ ਦਾ ਅੱਠ ਉੱਪਰ ਹੋ ਜਾਂਦੀ ਆ ਜਾਣਾ। ਜੇ ਉਹ ਤੋਂ ਪਾਣੀ ਘੱਟ ਜੇ ਕੋਈ ਮੰਨ ਲਓ ਅਗਲੇ ਫਿਰੋਜ਼ਪੁਰੀਏ ਜਾਂ ਕੋਈ ਚੀਜ਼ ਕੇ ਜਾਂ ਕੋਈ ਪ੍ਰੈਸ਼ਰ ਪਾ ਕੇ ਬੰਦ ਹੋਵੇ, ਹੋਣਾ ਇਹ ਕੀ ਚਾਹੀਦਾ ਵੀ ਇੱਥੋਂ ਵੀ ਛੱਡਿਆ ਜਾਵੇ, ਗਾੜੀ ਹਰਿਆਣੇ ਵਾਲੇ ਬਾਰਡਰ ਤੱਕ ਪਾਣੀ ਛੱਡਿਆ ਜਾਵੇ। ਤਾਂ ਜਿੰਨਾ ਮਰਜ਼ੀ ਇਹਨੂੰ ਪਾਣੀ ਨੂੰ ਬੰਦ ਕਰ ਲੈਣ, ਹੇਠਲੇ ਲੋਕ ਕਹਿਣ ਵੀ ਜੇ ਪਾਣੀ ਬੰਦ ਕਰ ਲੈਣ ਸਟੋਰ ਹੋ ਜਾਣਾ, ਜਦੋਂ ਸਟੋਰ ਹੋਇਆ ਜ਼ਿਆਦਾ ਆਇਆ ਫਿਰ ਉਹਨਾਂ ਨੇ ਘਬਰਾ ਕੇ ਫਿਰ ਛੱਡ ਦੇਣਾ। ਅੱਜ ਮੰਨ ਲਓ ਐਸ ਸਪੀਡ ਨਾਲ ਨਿਕਲਦਾ, ਅੱਜ ਨੱਬੇ ਨਿਕਲਦਾ, ਅੱਸੀ ਨਿਕਲਦਾ, ਉਹਨਾਂ ਨੂੰ ਹੋ ਸਕਦਾ ਡੇਢ ਛੱਡਣਾ ਪਵੇ, ਡੇਢ ਨਾ ਹੋ ਸਕਦਾ ਲੋਕਾਂ ਦੇ ਘਰ ਵੀ ਰੁੜ ਜਾਣ। ਥੋੜ੍ਹੀ ਜਿਹੀ ਇੱਥੇ ਗਲਤੀ ਕਿਵੇਂ ਹੋ ਜਾਂਦੀ ਆ, ਕਿਤਾਬੀ ਕੀੜੇ ਜਿਹਨੂੰ ਆਪਾਂ ਕਹਿ ਜਾਂਦੇ, ਉਹ ਟੈਕਨੀਕਲ ਉਹਦਾ ਕਾਰਨ ਕੀ ਬਣਿਆ ਵਾ, ਟੈਕਨੀਕਲ ਜਦੋਂ ਦਾ ਸਿਸਟਮ ਬਣਿਆ ਸੀਗਾ ਉਦੋਂ ਇਹ ਦਰਿਆ ਬਹੁਤ ਨੀਵਾਂ ਚੱਲਦਾ ਹੈ।
ਹਾਂ, ਉਹ ਟੈਕਨੀਕਲ ਉਹ ਚੀਜ਼ਾਂ। ਹਾਂ,
ਇਸ ਦਰਿਆ ਦੇ ਵਿੱਚ ਵੜਨ ਨੂੰ, ਪਾਣੀ ਪੀਣ ਨੂੰ, ਹੱਥ ਧੋਣ ਨੂੰ ਮਤਲਬ ਬਹੁਤ ਬਹੁਤ ਕਹੀ ਨਾਲ ਵੱਢ ਕੇ ਘਾਟ ਬਣਾਉਣਾ ਪੈਂਦਾ ਸੀਗਾ, ਕਿਉਂਕਿ ਉਦੋਂ ਦਰਿਆ ਡੂੰਘਾ ਸੀਗਾ। ਹੁਣ ਦਰਿਆ ਦੇ ਵਿੱਚ ਸਿਲਟ ਪੈ ਪੈ ਕੇ, ਹਰੀਕੇ ਹੈਡ ਦੇ ਗਾੜੀ ਸਿਲਟ ਪੈ ਕੇ, ਸ਼ਾਇਦ ਤੁਸੀਂ ਵੇਖਿਆ ਹੋਵੇ ਜਾਂ ਸੁਣਿਆ ਹੋਵੇ, ਜਦੋਂ ਹੈਡ ਤੋਂ ਪਾਣੀ ਛੱਡਦੇ ਆ ਨਾ ਤੇ ਕਈ ਵਾਰ ਸਿੱਧੀ ਬਣ ਜਾਂਦੀ, ਉੱਥੇ ਰੇਤ ਨਿਕਲ ਆਉਂਦੀ। ਜਦੋਂ ਕਿ ਇੱਥੋਂ ਨਾਲੋਂ ਉਹ ਸੌ ਫੁੱਟ ਡੂੰਘਾ ਵਾ, ਉੱਥੇ ਮਿੱਟੀ ਰੇਤ ਪੈ ਪੈ ਜੰਮ ਗਈ ਆ।
ਉਹ ਉੱਚਾ ਹੋ ਗਿਆ,
ਉਹ ਜਿਹੜੀ ਇਹੋ ਜਿਹੀਆਂ ਨਕਾਮੀਆਂ ਨਾ, ਹੁਣ ਆਹ ਮਿੱਟੀਆਂ ਵਿੱਚ ਇਹ ਮਿੱਟੀਆਂ ਜਿਹੜੀਆਂ ਦਰਿਆ ਤੇ ਜਿਹੜਾ ਇਸ ਟਾਈਮ ਦਰਿਆ ਵੇਖੋ, ਇਹ ਪੈਲੀ ਨਾਲੋਂ ਅੱਠ ਫੁੱਟ ਉੱਚਾ ਵਾ।
ਉੱਚਾ ਜੀ।
ਕਿੱਥੇ ਜੋ ਦਰਿਆ ਵਗਦਾ ਹੁੰਦਾ ਸੀ ਇਹ ਦਸ ਫੁੱਟ ਨੀਵਾਂ ਹੁੰਦਾ ਸੀ। ਮਤਲਬ ਇੱਦਾਂ ਦੀਆਂ ਗੱਲਾਂ ਕਰਕੇ ਫਿਰ ਇਹਦਾ ਹਰ ਸਾਲ ਹੀ ਇਹ ਬਿਪਤਾ ਰਹਿੰਦੀ ਆ। ਤੇ ਇਹ ਨਕਾਮੀਆਂ ਇਹੋ ਹੀ ਆ ਵੀ ਦਰਿਆ ਦੀ ਖਲਾਈ ਹੋਵੇ। ਹੁਣ ਆਹ ਜਿਹੜਾ ਬੰਨ੍ਹ ਵਾ, ਇਹ ਸੰਗਤ ਨੇ ਤਾਂ ਮਹਾਂਪੁਰਸ਼ਾਂ ਦੀ ਸਪੋਰਟ ਨਾਲ ਇੱਕ ਵੀ ਮਤਲਬ ਥੋੜ੍ਹਾ ਬਹੁਤਾ ਨਾਮ ਮਾਤਰ ਬੋਰੇ ਦੇ ਤੇ ਉਹ ਦੇ ਤੇ ਆ, ਮਤਲਬ ਜੇ ਲੋਕ ਆਪ ਬੰਨੀ ਬੈਠੇ ਆ ਤੇ ਇੱਕ ਲੱਖ ਤੁਹਾਨੂੰ ਦੱਸਿਆ ਤੀਹ ਹਜ਼ਾਰ ਕਿਊਸਕ ਪਾਣੀ ਲੰਘਾ ਦੇਣ ਲੱਗੇ ਆ। ਤੇ ਹਰ ਸਾਲ ਤੇ ਨਾ ਆਉਣਾ ਨਹੀਂ। ਅਠਾਸੀ 'ਚ ਆਇਆ ਸੱਤ ਲੱਖ, ਤੇਈ 'ਚ ਆਇਆ ਸੀ ਢਾਈ ਲੱਖ। ਚਲੋ ਉਹ ਤਾਂ ਮਜਬੂਰੀ ਹੋ ਗਈ। ਜਦੋਂ ਮੰਨ ਲਓ ਐਤਕੀ ਵਾਲਾ ਫੁੱਲ ਪਾਣੀ ਦਾ ਰੌਲਾ ਵਾ, ਸਾਰੇ ਪੰਜਾਬ 'ਚ ਰੌਲਾ ਵਾ, ਤਾਂ ਅਸੀਂ ਇਹ ਪਾਣੀ ਲੰਘਾ ਦੇਣ ਲੱਗੇ ਆ। ਹੁਣ ਜੇ ਇਦੋਂ ਵੱਧ ਆ ਗਿਆ ਤਾਂ ਫਿਰ ਕੁਦਰਤ ਦੇ ਵੱਸ ਹੈ, ਤੇ ਇੰਨਾ ਕੁ ਤਾਂ ਕੁਦਰਤ ਉਹ ਸਾਥ ਦੇਵੇ ਨਾ ਗੌਰਮੈਂਟ ਜਗ੍ਹਾ। ਬਾਕੀ ਅਸੀਂ ਤੇ
ਹੁਣ ਕਈ ਜਗ੍ਹਾ ਤੇ ਸੁਣੀਦਾ, ਨਹੀਂ ਤੇ ਕਹਿੰਦੇ ਗੱਟੇ ਦਿੱਤੇ ਪਰ ਦਿੱਤੇ ਖਾਲੀ ਉਹਨਾਂ ਨੇ।
ਇਹ ਚਲੋ ਪਤਾ ਗੱਲ ਕੀ ਹੋਇਆ ਹੀ ਆ, ਅਸੀਂ ਬਹੁਤਾ ਬਲੇਮ ਨਾ ਲਾਈਏ ਉਹਨਾਂ ਤਾਂ ਖਾਲੀ ਦੇਣੇ, ਖਾਲੀ ਵੀ ਨਹੀਂ ਮੁੱਲਦੇ। ਜੋ ਸਾਨੂੰ ਆਂਦੇ ਪੰਜ ਹਜ਼ਾਰ ਗੱਟਾ ਲੈ ਆਓ, ਸਾਢੇ ਤਿੰਨ ਰੁਪਏ ਗੱਟਾ ਇੱਥੇ ਪਹੁੰਚ ਹੋ ਜਾਂਦੀ, ਸਾਢੇ ਤਿੰਨ ਰੁਪਏ ਪੰਜ ਹਜ਼ਾਰ ਗੱਟਾ ਲਈ ਸਾਢੇ ਸਤਾਰਾਂ ਹਜ਼ਾਰ ਦਾ, ਤੇ ਉਹ ਵਿਚਾਰੇ ਆਂਦੇ ਪੰਦਰਾਂ ਸੌ ਲੈ ਆਓ ਸੁਲਤਾਨਪੁਰੋਂ, ਤੇ ਪੰਦਰਾਂ ਸੌ ਦਾ ਗੱਟਾ ਪੈਂਤੀ ਸੌ ਦਾ ਹੁੰਦਾ, ਤਿੰਨ ਹਜ਼ਾਰ ਸਾਡੀ ਗੱਡੀ ਪੰਦਰਾਂ ਸੌ ਤੇਲ ਖਾ ਜਾਂਦੀ ਆ। ਤੇ ਫਿਰ ਅਸੀਂ ਕਈ ਵਾਰ ਨੇ ਤੁਹਾਡੀ ਮਿਹਰਬਾਨੀ ਵੀ ਕਹਿ ਕੇ ਵੀ ਛੱਡ ਲੈਂਦੇ ਆ। ਹੁਣ ਆਉਂਦੇ ਵੀ ਆ, ਚਲੋ ਕੋਸ਼ਿਸ਼ ਨਾ ਜੇ ਕਿਸੇ ਮੁਲਾਜ਼ਮ ਦਾ ਜਾਂ ਵਿਚਾਰੇ ਦਾ ਕੋਈ ਹਾਲਾਤ ਸਾਰੇ ਤੋਂ ਵੇਖੇ, ਪਿਛਲੇ ਤੇਈ ਸਾਲ ਝੋਨਾ ਮਰ ਗਿਆ, ਕਿਸੇ ਨੂੰ ਵੀ ਕੋਈ ਪੈਸਾ ਨਹੀਂ ਮਿਲਿਆ ਮੁਆਵਜ਼ੇ ਦਾ। ਇੱਕ ਵੱਡੀ ਖਬਰ ਅਸੀਂ ਹੁਣ ਤੁਹਾਨੂੰ ਹਰ ਦਿੰਦੇ ਹਾਂ, ਹਰ ਥਾਂ ਮੇਨ ਚੈਨਲ ਵਾਲੇ ਬਚਾਉਣ। ਜ਼ਿਆਦਾ ਰੌਲਾ ਆ ਵੀ ਆਹ ਜਿਹੜੀਆਂ ਪੈਲੀਆਂ ਵਾ, ਇਹ ਲੋਕਾਂ ਨੇ ਦਰਿਆ ਦੀਆਂ ਮੱਲੀਆਂ, ਦਰਿਆ ਕਿੱਥੇ ਵਗੇ। ਵੱਡੀ ਗਲਤੀ ਇੱਥੇ ਆ ਵੀ ਦਰਿਆ ਦੀਆਂ ਪੈਲੀਆਂ ਨਹੀਂ, ਆਹ ਸਾਰੀ ਪੈਲੀ ਜਿਹੜੀ ਹੈ ਨਾ ਸਾਡੇ ਮੇਰੇ ਸਾਡੇ ਪੰਜਾਂ ਭਰਾਵਾਂ ਦੇ ਨਾਮ ਆ, ਮਾਲਕੀ ਆ।
ਤੁਹਾਡੀ ਮਾਲਕੀ ਜ਼ਮੀਨ ਹੈ? ਬਹੁਤੇ ਕਹਿ ਦਿੰਦੇ ਨੇ ਵੀ ਕਬਜ਼ੇ ਕੀਤੇ ਦਰਿਆ ਦੀ ਜ਼ਮੀਨ ਤੇ।
ਇਹਦੇ ਇਹਦੇ ਤੇ ਸ਼ਾਇਦ ਕਦੇ ਦੂਜੀ ਵਾਰ ਮੈਨੂੰ ਫੋਨ ਨੰਬਰ ਦਿਓ, ਮੈਂ ਤੁਹਾਨੂੰ ਖਤੌਨੀ ਨੰਬਰ, ਖੇਵਟ ਨੰਬਰ ਤੇ ਖਾਤਾ ਨੰਬਰ ਪਾ ਦੂੰ, ਕਿਹੜੇ ਕਿਹੜੇ ਕੱਢ ਕੇ ਗੂਗਲ ਤੇ ਵੇਖ ਲਿਓ। ਤੇ ਮੇਰੇ ਨਾਲ ਸਮਿੰਦਰ ਸਿੰਘ ਆ, ਸਾਡੇ ਪੰਜਾਂ ਭਰਾਵਾਂ ਨਾਲ ਇੱਥੇ ਪੈਂਤੀ ਕਿੱਲੇ ਥਾਂ ਬੋਲਦਾ ਹੋਊਗਾ।
ਉਲਟੀ ਗੱਲ ਤਾਂ ਇਹ ਰਛਪਾਲ ਭਾਜੀ ਵੀ ਹੁਣੇ ਦੱਸਣ ਦੇ, ਕਹਿੰਦੇ ਦਰਿਆ ਦੀ ਆਪਦੀ ਜ਼ਮੀਨ ਹੈ ਨਹੀਂ ਗੀ, ਸਗੋਂ ਇਹ ਮਾਲਕੀ ਜ਼ਮੀਨ ਚ ਦਰਿਆ ਵਗਦਾ।
ਦਰਿਆ ਜਦੋਂ ਜਦੋਂ ਵੀ ਦਰਿਆ ਮਤਲਬ ਵਗਿਆ ਕਿਤੇ ਪਹਿਲਾਂ ਵਗਿਆ ਵੱਖਰੀ ਗੱਲ ਆ, ਜਦੋਂ ਸੰਤਾਲੀ ਤੋਂ ਬਾਅਦ ਆਪਾਂ ਆਜ਼ਾਦ ਹੋਏ ਆ, ਜਿੱਥੇ ਲੋਕਾਂ ਦੀ ਮਾਲਕੀ, ਕਿਉਂਕਿ ਜ਼ਮੀਨ ਦਰਿਆ ਨੇ ਇੱਕ ਜਗ੍ਹਾ ਨਹੀਂ ਰੱਖੀ। ਇੱਥੋਂ ਜੀ ਕਰੇ ਤਾਂ ਭਾਵੇਂ ਵੀਹ ਕਿੱਲੇ ਪਰਾਂ ਚੱਲ ਜੇ, ਜੀ ਕਰੇ ਤੇ ਚੱਲ ਜੇ। ਹੁਣ ਜੇ ਮੰਨ ਲਓ ਇੱਥੋਂ ਢਾਵੇ ਤਾਂ ਹੋ ਸਕਦਾ ਐਂ ਦੀ ਪੈ ਜੇ, ਤੇ ਇਹਦੇ ਵਿੱਚ ਜੇ ਮਹਾਂਪੁਰਖੇ ਨਾ ਸਾਥ ਦਿੰਦੇ ਤਾਂ ਹੋ ਸਕਦਾ ਆਲੀ ਕਲਾਂ ਪਿੰਡ ਦੇ ਮੁੱਢ ਵਗ ਜਾਂਦਾ, ਤੇ ਵੀ ਸਾਰੀ ਫਿਰ ਦਰਿਆ ਦੀ ਬਣ ਜਾਣੀ। ਮਤਲਬ ਇਹ ਜਿਹੜੀ ਇੱਦਾਂ ਦਾ ਦਰਿਆ ਦੀ ਨਹੀਂ ਗੀ ਬਿਲਕੁਲ, ਲੋਕਾਂ ਦੀਆਂ ਮਾਲਕੀਆਂ ਵਾ। ਆਵੇ ਹੁਣ ਹੁਣ ਇਹ ਹੁਣੇ ਘਰ ਢਾਹ ਦੇ ਤੇ ਇਹ ਦਰਿਆ ਦਾ ਬਣ ਜਾਣਾ, ਇੱਥੇ ਅਗਲਾ ਮੱਝਾਂ ਘਰ ਬਾਈ ਬੈਠਾ ਵਾ, ਇੱਦਾਂ ਇੱਕ ਦਰਿਆ
ਇਹ ਵੀ ਦਰਿਆ ਦਾ। ਠੀਕ ਹੈ। ਬਾਬਾ ਗਿਆਨ ਸਿੰਘ ਜੀ ਵੀ ਹੈਗੇ ਨੇ। ਬਾਬਾ ਜੀ, ਬਾਬਾ ਜੀ ਵੈਸੇ ਤਾਂ ਕਹਿੰਦੇ ਤੇਈ ਚ ਵੀ ਤੁਸੀਂ ਬਹੁਤ ਮਦਦ ਕੀਤੀ ਹੈ, ਇਸ ਵਾਰੀ ਵੀ ਕਰ ਰਹੇ ਹੋ। ਦਰਿਆ ਦਾ ਇਸ ਵੇਲੇ ਪੂਰਾ ਜਿਵੇਂ ਪਾਣੀ ਵੀ ਬਹੁਤ ਤੇਜ਼ ਵਗਦਾ ਪਿਆ, ਇਹ ਮੈਨੂੰ ਲੱਗਦਾ ਵੀ ਸੇਵਾ ਕਾਰਜ ਕਰਕੇ, ਸੰਗਤ ਦੀ ਸੇਵਾ ਕਰਕੇ ਰੁਕਿਆ, ਨਹੀਂ ਤੇ ਇਹ ਵੱਸ ਦੀ ਗੱਲ ਹੈ ਨਹੀਂ ਸਰਕਾਰਾਂ ਦੇ ਵੀ।
ਬੋਲ ਦਿੰਦੇ, ਬੋਲੇ ਨੀ।
ਬਾਬਾ ਜੀ ਘੱਟ ਬੋਲਦੇ ਆ।
ਬਾਬਾ ਜੀ ਨੇ ਬੋਲਣਾ ਨਹੀਂ।
ਹਾਂ
ਇੱਦਾਂ ਆ ਬਾਬਾ।
ਸੰਗਤ ਦੀ ਕਿਰਪਾ ਨਾਲ ਹੀ ਬਾਬਾ ਜੀ ਸਾਰਾ ਕੁਝ ਚੱਲਣ ਦਿਆ। ਸੰਗਤ ਆ ਤੇ ਬਾਬੇ ਆ, ਤੇ ਉਹਦੇ ਨਾਲ ਹੀ ਇਹ ਰੁਕੀ ਜਾਂਦਾ, ਇਕੱਲੇ ਦੇ ਕਿਸੇ ਦੇ ਵੱਸ ਦੀ ਕੋਈ ਗੱਲ ਨਹੀਂ ਗੀ। ਇਹ ਸਾਰੀ ਸੰਗਤ ਦੀ ਕਿਰਪਾ ਵਾ। ਚਲੋ ਇੰਨਾ ਵੀ ਹੀਲਾ ਵਸੀਲਾ ਤੇ ਹੋ ਹੀ ਜਾਂਦਾ, ਤੇ ਬਾਕੀ ਸੰਗਤ 'ਚ ਰੱਬ ਵੱਸਦਾ, ਸੰਗਤ ਦਾ ਕਰਕੇ ਹੀ ਇਹ ਰੁਕਿਆ ਸਾਰਾ ਕੁਝ।
ਠੀਕ ਹੈ, ਠੀਕ ਹੈ। ਇੱਕ ਵਾਰੀ ਗੁਲਸ਼ਨ ਦਿਖਾਓ ਜਰੂਰ, ਪਾਣੀ ਦਾ ਵਹਿਣ ਦਿਖਾਓ ਵੀ ਕਿੰਨੀ ਤੇਜ਼ ਪਾਣੀ ਪਿੱਛੋਂ ਆ ਰਿਹਾ। ਹਾਲਾਂਕਿ ਇਹ ਦੱਸਿਆ ਜਾ ਰਿਹਾ ਵੀ ਹਰੀਕੇ ਹੈੱਡ ਤੋਂ ਅਜੇ ਪਾਣੀ ਰੋਕਿਆ ਗਿਆ, ਜਿੱਦਾਂ ਪਹਿਲਾਂ ਕੱਲ ਛੱਡਿਆ ਜਾ ਰਿਹਾ ਸੀ, ਪਰ ਹੋ ਜੇ ਥੋੜਾ ਰੋਕਿਆ ਗਿਆ, ਤੇ ਜੇ ਉੱਥੇ ਰੋਕਿਆ ਜਾਂਦਾ ਤਾਂ ਫਿਰ ਇਹ ਵਾਲੇ ਇਲਾਕਿਆਂ ਨੂੰ ਜ਼ਰੂਰ ਪ੍ਰਭਾਵਿਤ ਕਰੇਗਾ। ਪਾਣੀ ਵਹਿੰਦਿਆਂ ਵਹਿੰਦਿਆਂ ਥੋੜਾ ਜਿਹਾ <clears throat> ਵੱਧ ਰਿਹਾ ਵਾ, ਤੇ ਜਿਸ ਤਰੀਕੇ ਦਾ ਪਾਣੀ ਦਾ ਵਹਿਣ ਆ, ਜਿਸ ਤਰੀਕੇ ਦੇ ਨਾਲ ਪਾਣੀ ਬੜੀ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ ਆ, ਤੇ ਇਹ ਕਰੇਟ ਬਣਾ ਕੇ ਇਸ ਤਰੀਕੇ ਦੇ ਨਾਲ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਜੇ ਇਸ ਤਰੀਕੇ ਦੀ ਸੇਵਾ ਨਾ ਹੋਵੇ ਤੇ ਹੋ ਸਕਦਾ ਕਿ ਇਹ ਜਿਹੜਾ ਬੰਨ ਬੰਨਿਆ ਵਾ ਇਹ ਹੌਲੀ ਹੌਲੀ ਬੰਨ ਖੁਰਦਾ ਜਾਵੇ ਤੇ ਪਾਣੀ ਮੁੜ ਕੇ ਪਿੰਡਾਂ ਨੂੰ ਚਲੇ ਜੇ। ਤੀਹ ਬੱਤੀ ਹਜ਼ਾਰ ਕਿੱਲਾ ਕਹਿੰਦੇ ਵੀ ਇੱਧਰ ਹੈਗਾ ਆ, ਪੈਂਤੀ ਚਾਲੀ ਪਿੰਡ ਨੇ, ਉਹ ਸਾਰੇ ਪਿੰਡਾਂ ਦੇ ਵਿੱਚ ਜ਼ਮੀਨ ਜਿਹੜੀ ਆ ਉਹ ਤੇਈ ਦੇ ਵਿੱਚ ਵੀ ਖਰਾਬ ਹੋਈ ਸੀ, ਤੇ ਜੇ ਇਸ ਵਾਰ ਨਾ ਇਹ ਰੋਕਦੇ ਤੇ ਇਸ ਵਾਰੀ ਵੀ ਖਰਾਬ ਹੋ ਸਕਦੀ ਸੀ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.